ਕਹਿੰਦੇ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕੈਨੇਡਾ ਦੇ ਵਿੱਚ ਜਿਹੜੇ ਲੋਕ ਆ, ਉਹਨਾਂ ਨੂੰ Unite ਕਰ ਦਿੱਤਾ ਹੈਗਾ। ਕੈਨੇਡਾ ਦੀ ਜਿਹੜੀ ਲਿਬਰਲ ਪਾਰਟੀ ਆ, ਜਸਟਨ ਟਰੂਡੋ ਹੁਣੀ ਜਿਹਦੇ ਪ੍ਰਾਈਮ ਮਿਨਿਸਟਰ ਸੀਗੇ, ਅ, ਉਹ ਲਗਭਗ ਛੱਬੀ ਪਰਸੈਂਟ ਆਪਣੇ ਪੁਆਇੰਟ ਥੱਲੇ ਜਾ ਰਹੇ ਸੀਗੇ ਇਲੈਕਸ਼ਨ ਦੇ ਵਿੱਚ ਕੰਜ਼ਰਵੇਟਿਵ ਨਾਲੋਂ। ਅ, ਪਰ ਜਦੋਂ ਤੋਂ ਹੀ ਟੈਰਿਫ ਦੀ ਗੱਲਬਾਤ ਹੋਈ ਆ ਤੇ ਉਹ ਉਹਨਾਂ ਦਾ ਜਿਹੜਾ ਅ, ਲਗਭਗ ਚਾਰ ਪੁਆਇੰਟ ਹੁਣ ਜੋ ਸਰਵੇ ਦੇ ਮੁਤਾਬਕ ਉਹ ਕੰਜ਼ਰਵੇਟਿਵ ਪਾਰਟੀ ਤੋਂ ਉੱਪਰ ਜਾ ਰਹੇ ਹੈਗੇ ਆ। ਦੂਸਰੇ ਪਾਸੇ ਕੈਨੇਡਾ ਦੇ ਅ, ਜਿਹੜੇ ਨਵੇਂ ਚੁਣੇ ਗਏ ਪ੍ਰਾਈਮ ਮਿਨਿਸਟਰ ਕਾਰਨੀ ਹੈਗੇ ਆ, ਅ, ਹੁਣ ਉਹਨਾਂ ਦੇ ਉੱਤੇ ਕੁਐਸਚਨ ਆ ਵੀ ਉਹ ਕਿਸ ਤਰ੍ਹਾਂ ਫਾਈਟ ਕਰਨਗੇ ਡੋਨਲਡ ਟਰੰਪ ਉਹਨਾਂ ਦੇ ਨਾਲ ਟ੍ਰੇਡ ਵਾਰ ਨੂੰ ਲੈ ਕੇ, ਪਲੱਸ ਉਹ ਆਪਣੀ ਪਾਰਟੀ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਜਿੱਤਣਗੇ। ਪਰ ਉਹਨਾਂ ਨੇ ਕਹਿੰਦੇ ਪਲੇਜ ਕੀਤਾ ਹੈ ਵੀ ਅਸੀਂ ਫਾਈਟ ਵੀ ਕਰਾਂਗੇ ਟ੍ਰੇਡ ਵਾਰ ਡੋਨਲਡ ਟਰੰਪ ਉਹਨਾਂ ਦੇ ਨਾਲ ਅ, ਤੇ ਆਪਾਂ ਇਲੈਕਸ਼ਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਤਾਂਗੇ। ਅ, ਦੂਸਰੇ ਪਾਸੇ ਚਾਈਨਾ ਵਾਲਿਆਂ ਨੇ ਇਹ ਕਹਿ ਦਿੱਤਾ ਆ ਵੀ ਜੇ ਕੈਨੇਡਾ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈਲਪ ਹੈਗੀ ਆ ਚਾਹੀਦੀ ਆ ਤੇ ਉਹਦੇ ਲਈ ਅਸੀਂ ਤਿਆਰ ਹੈਗੇ ਆ। ਕਹਿੰਦੇ China says it will grow relations with Canada on basis of mutual respect. ਇੱਕ ਦੂਜੇ ਦੀ ਰਿਸਪੈਕਟ ਦੇ ਲਈ ਕਹਿੰਦੇ ਵੀ ਅਸੀਂ ਅ, ਆਪਣਾ ਜਿਹੜਾ ਬਿਜ਼ਨਸ ਆ ਉਹ ਕੈਨੇਡਾ ਦੇ ਕਰਨ ਦੇ ਲਈ ਤਿਆਰ ਹੈਗੇ ਆ। ਕਾਰਨੀ ਦੋ ਟਾਈਮ ਸੈਂਟਰਲ ਬੈਂਕਰ ਰਹੇ ਹੈਗੇ ਆ ਅ, ਤੇ ਅ, ਕਹਿੰਦੇ ਵੀ ਇਸ ਵਾਰ ਜਦੋਂ ਹੁਣ ਉਹ ਆਪਣੀ ਪਾਰਟੀ ਦੇ ਲੀਡਰ ਬਣੇ ਆ, ਛਿਆਸੀ ਪਰਸੈਂਟ ਵੋਟਾਂ ਉਹਨਾਂ ਨੂੰ ਪਈਆਂ ਹੈਗੀਆਂ। ਸੋ ਜੇ ਅ, ਦੂਸਰੇ ਪਾਸੇ ਆਪਾਂ ਦੱਸਿਆ ਸੀ ਵੀ ਕਿਸ ਤਰ੍ਹਾਂ ਅ, ਕੈਨੇਡਾ ਦੇ ਜੋ ਅ, ਟੋਰਾਂਟੋ ਵਾਲੀ ਸਾਈਡ ਆ, ਅ, ਉੱਥੇ ਦੇ ਜਿਹੜੇ ਹੈੱਡ ਸੀਗੇ ਅ, ਉਸ ਸਟੇਟ ਦੇ, ਓਨਟਾਰੀਓ ਦੇ, ਉਹਨਾਂ ਨੇ ਆਲਰੇਡੀ ਜਿਹੜਾ ਟੈਰਿਫ ਆ ਉਹ ਐਨਰਜੀ ਦੇ ਉੱਤੇ ਲਾ ਦਿੱਤਾ ਹੈਗਾ ਆ, ਅ, ਖਾਸ ਕਰਕੇ ਇਲੈਕਟ੍ਰੀਸਿਟੀ ਦੇ ਉੱਤੇ। ਤੇ ਉਸ ਨੂੰ ਦੇਖਦੇ ਹੋਏ ਹੁਣ ਅੱਜ ਯੂ ਐਸ ਦੇ ਜਿਹੜੇ ਐਨਰਜੀ ਸੈਕਟਰੀ ਕ੍ਰਿਸ ਰਾਈਟ ਆ, ਉਹਨਾਂ ਨੇ ਇਹ ਕਿਹਾ ਆ ਵੀ ਅ, ਆਪਾਂ ਗੱਲਬਾਤ ਕਰ ਰਹੇ ਆ ਤੇ ਤਾਂ ਕਿ ਕੈਨੇਡਾ ਦੇ ਗੈਸ ਤੇ ਆਇਲ ਦੇ ਉੱਤੇ ਟੈਰਿਫ ਨਾ ਲਾਇਆ ਜਾਵੇ। ਸੋ ਅ, ਹਾਲਾਂਕਿ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਸੀ ਵੀ ਅਪ੍ਰੈਲ ਸੈਕਿੰਡ ਨੂੰ ਅ, ਮੈਕਸੀਕਨ ਤੇ ਕੈਨੇਡੀਅਨ ਇੰਪੋਰਟਸ ਦੇ ਉੱਤੇ ਟੈਕਸ ਲੱਗੂਗਾ, ਅ, ਪਰ ਅ, ਜਿਸ ਹਿਸਾਬ ਦੇ ਨਾਲ ਰਿਸਪੌਂਸ ਆਇਆ, ਜਿਸ ਹਿਸਾਬ ਦੇ ਨਾਲ ਸਟਾਕ ਮਾਰਕੀਟ ਹਿੱਲੀ ਹੈਗੀ ਆ, ਤੇ ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਚੇਂਜਸ ਆਉਂਦੀਆਂ ਇਹਦੇ ਵਿੱਚ ਕਿ ਨਹੀਂ।
ਜੀ।